ਸਤਿਗੁਰਾਂ ਦੀ ਮਹਾਨ katha ਸੱਚਖੰਡ 'ਚ ਉਹਨਾਂ ਮਹਾਂਕਵੀ ਜੀ ਨੂੰ, ਮਹਾਂਪੁਰਖਾਂ ਨੂੰ ਇਸ ਸਥਾਨ ਤੇ ਉਤਰੀ, ਉਹਦੀ ਅੱਜ ਕਾਰ ਸੇਵਾ ਪ੍ਰਾਰੰਭ ਹੋਣੀ ਹੈ। ਕਿਉਂਕਿ ਪਿਛਲੇ 100 ਸਾਲ ਤੋਂ ਮਹਾਂਕਵੀ ਜੀ ਦੇ ਇਸ ਸਥਾਨ ਦੇ ਬਾਬਤ ਭਾਈ ਵੀਰ ਸਿੰਘ ਜੀ ਲਿਖ ਗਏ ਸਨ ਕਿ ਪੰਥ ਦੀ ਵਿਰਾਸਤ ਹੈ, ਪੰਥ ਦਾ ਵਿਰਸਾ ਹੈ, ਇਹ ਪੰਥ ਨੂੰ ਖਰੀਦ ਲੈਣੀ ਚਾਹੀਦੀ ਹੈ। ਤੇ 100 ਸਾਲ ਦਾ ਸਮਾਂ ਬੀਤ ਗਿਆ। ਪਿਛਲੇ ਤਕਰੀਬਨ 23-24 ਸਾਲ ਤੋਂ ਮੇਰੇ ਵਿੱਦਿਆ ਦਾਤੇ ਸਿੱਖ ਸਾਹਿਬ ਗਿਆਨੀ ਸ਼ੇਰ ਸਿੰਘ ਜੀ, ਹੋਰ ਵੀ ਕੁਝ ਮਹਾਂਪੁਰਖਾਂ ਨੇ ਰਲ ਮਿਲ ਕੇ ਇੱਥੇ ਅਸੀਂ ਆਏ ਸੀ। ਉਦੋਂ ਦਾ ਇਹ ਸੰਕਲਪ ਕੀਤਾ ਸੀ ਕਿ ਇਹ ਜਗ੍ਹਾ ਸਾਨੂੰ ਖਰੀਦਣੀ ਚਾਹੀਦੀ, ਇਹ ਪੰਥ ਦੀ ਹੈ। ਬਹੁਤ ਸਾਰੀਆਂ ਸੰਸਥਾਵਾਂ ਨਾਲ ਗੱਲਬਾਤ ਹੋਈ, ਪਰ ਜਿਹਦੇ ਕੋਲੋਂ ਸਾਹਿਬ ਨੇ ਸੇਵਾ ਲੈਣੀ ਸੀ, ਗਿਆਨੀ ਜੀ ਦਾ ਸੰਕਲਪ ਤਕਰੀਬਨ 1.5 ਸਾਲ 2 ਸਾਲ ਪਹਿਲਾਂ ਸੰਪੂਰਨ ਹੋ ਗਿਆ। ਇਹ ਸਾਰੀ ਜਗ੍ਹਾ ਇੱਕ ਪਰਿਵਾਰ ਕੋਲ ਸੀ, ਸਹਿਜਧਾਰੀ ਪਰਿਵਾਰ ਕੋਲ, ਪਰ ਜਦੋਂ 20-22 ਸਾਲ ਪਹਿਲਾਂ ਜੇ ਖਰੀਦ ਲਈ ਜਾਂਦੀ, ਉਦੋਂ ਕਾਫੀ ਹਾਲਾਤ ਜਿਹੜੇ ਸਨ ਹਵੇਲੀ ਦੇ ਰਿਹਾਇਸ਼ਯੋਗ ਠੀਕ ਸੀ। ਪਰ ਉਸ ਪਾਸੇ ਧਿਆਨ ਜਿਵੇਂ ਪਰਮੇਸ਼ਰ ਨੇ ਸੇਵਾ ਲੈਣੀ ਜਿਹਦੇ ਕੋਲੋਂ, ਤੇ ਹੁਣ ਉਹ ਸੇਵਾ ਉਸੇ ਤਰ੍ਹਾਂ ਜਿਵੇਂ ਪੁਰਾਣੀ ਬਣੀ ਹੋਈ ਸੀ, ਉਸੇ ਤਰ੍ਹਾਂ ਹੀ ਉਸ ਸਾਰੀ ਵਿਰਾਸਤ ਨੂੰ ਗਿਆਨੀ ਜੀ ਹੋਣਾ ਨੇ ਔਰ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਟਰਸਟ ਨੇ ਇਹ ਸੇਵਾ ਆਰੰਭ ਕਰਨੀ ਹੈ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ। ਅਖੰਡ ਪਾਠਾਂ ਦੇ ਭੋਗ ਪਾਏ ਗਏ, ਉਪਰੰਤ ਇਹ ਦੀਵਾਨ ਸਜੇ ਹਨ। ਅੱਜ ਦੇ ਇਹਨਾਂ ਸਮਾਗਮਾਂ ਵਿੱਚ, ਦੀਵਾਨਾਂ ਵਿੱਚ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸਾਂ ਕਰਕੇ ਇਸ ਪਾਵਨ ਸਥਾਨ ਦੀ ਕਾਰ ਸੇਵਾ ਪ੍ਰਾਰੰਭ ਕਰਨ ਲਈ ਜੋ ਮਹਾਂਪੁਰਖ ਆਏ ਹਨ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ 96 ਕਰੋੜੀ ਮਹਾਂਪੁਰਖ ਦਲ ਪੰਥ ਸਮੇਤ ਫੌਜਾਂ ਸਮੇਤ ਹਾਜ਼ਰ ਹੋਏ ਹਨ। ਮਹਾਂਪੁਰਖਾਂ ਨੂੰ ਜੀਓ ਆਇਆਂ ਹੈ। ਸਰਦਾਰ ਜਗਦੀਪ ਸਿੰਘ ਜੀ, ਜਿਨ੍ਹਾਂ ਕੋਲੋਂ ਸ਼ਹੀਦ ਸਿੰਘਾਂ ਨੇ ਸੇਵਾ ਲਈ, ਪੰਥ ਪ੍ਰਕਾਸ਼ ਜੋ ਭਾਈ ਰਤਨ ਸਿੰਘ ਜੀ ਭੰਗੂ ਜੀ ਨੇ ਲਿਖਿਆ, ਉਹਦਾ ਇੱਕ ਨਾਵਲ ਰੂਪ ਦੇ ਵਿੱਚ ਬਿਨਾਂ ਪੁਸਤਕ ਲਿਖੀ ਹੰਨੇ ਹੰਨੇ ਪਾਤਸ਼ਾਹੀ। ਗਿਆਨੀ ਜੀ ਦੇ ਨਾਲ ਬਹੁਤ ਸਨੇਹ ਰੱਖਦੇ ਆ ਭਾਈ ਜਗਦੀਪ ਸਿੰਘ ਜੀ, ਇਸ ਸਥਾਨ ਤੇ ਹਾਜ਼ਰੀ ਲਵਾਉਣ ਆਏ ਆ, ਉਹਨਾਂ ਨੂੰ ਵੀ ਜੀਓ ਆਇਆਂ। ਡਾਕਟਰ ਦਿਲਬਰ ਸਿੰਘ ਜੀ ਚੱਕੂ ਲਦਾਣੇ ਤੋਂ, ਉਹਨਾਂ ਦਾ ਤੇ ਆਪਣਾ ਸਥਾਨ ਹੈ ਸਾਰੀ ਸੰਗਤ ਦਾ, ਉਹ ਆਏ ਹਨ, ਉਹਨਾਂ ਨੂੰ ਜੀਓ ਆਇਆਂ। ਜਥੇਦਾਰ ਬਾਬਾ ਵਰਿਆਮ ਸਿੰਘ ਜੀ ਕੰਗਥਲੀ ਵਾਲੇ ਮਹਾਂਪੁਰਖ ਆਏ, ਜੀਓ ਆਇਆਂ। ਜਥੇਦਾਰ ਬਾਬਾ ਲਾਭ ਸਿੰਘ ਜੀ ਵੱਲੋਂ ਜਫਰਨਾਮਾ ਸਾਹਿਬ ਵੱਲੋਂ ਸਿੰਘ ਆਏ ਆ, ਜੀਓ ਆਇਆਂ। ਬਾਬਾ ਮਾਨ ਸਿੰਘ ਜੀ ਸ਼ਸਤਰਾਂ ਵਾਲੇ ਹਾਜ਼ਰ ਹੋਏ। ਭਾਈ ਭੁਪਿੰਦਰ ਸਿੰਘ ਜੀ ਜੀਰਕਪੁਰ ਤੋਂ ਆਏ ਹਨ। ਭਾਈ ਲਵਪ੍ਰੀਤ ਸਿੰਘ ਜੀ ਦਿੱਲੀ ਤੋਂ, ਜਥੇਦਾਰ ਬਾਬਾ ਸਵਰਨ ਸਿੰਘ ਜੀ ਸੰਭਾਲਕੇ ਵਾਲੇ ਮਹਾਂਪੁਰਖ ਬਹੁਤ ਅਸੀਸਾਂ ਦੇਣ ਵਾਸਤੇ ਆਏ ਹਨ ਆਪਣੇ ਜਥੇ ਸਮੇਤ, ਇਹਨਾਂ ਨੂੰ ਵੀ ਜੀਓ ਆਇਆਂ। ਭਾਈ ਸਾਹਿਬ ਭਾਈ ਮਿਹਰ ਸਿੰਘ ਜੀ ਮੀਤ, ਜਿਨ੍ਹਾਂ ਨੇ ਆਪ ਜੀ ਨੂੰ ਹੁਣੇ gurbani ਦਾ ਕੀਰਤਨ ਸਰਵਣ ਕਰਾਇਆ, ਇਹ ਜਿੱਥੇ ਗਿਆਨੀ ਜੀ ਦੇ ਵਿਦਿਆਰਥੀ ਹਨ, ਉੱਥੇ ਮਹਾਨ ਰਾਗੀ ਹੋਏ ਸੂਰਮੇ ਸਿੰਘ ਜੀ, ਭਾਈ ਸਾਹਿਬ ਭਾਈ ਸ਼ਾਮ ਸਿੰਘ ਜੀ ਅੰਬਾਲੇ ਮੰਜੀ ਸਾਹਿਬ, ਉਹਨਾਂ ਮਹਾਂਪੁਰਖਾਂ ਬੜਾ ਲੰਮਾ ਸਮਾਂ ਕੀਰਤਨ ਕੀਤਾ। ਉਹਨਾਂ ਕੋਲੋਂ ਇਹਨਾਂ ਨੇ ਰਾਗ ਵਿੱਦਿਆ ਗ੍ਰਹਿਣ ਕੀਤੀ, ਨਾਲ ਉਹਨਾਂ ਦੇ ਗੁਰ ਭਾਈ, ਇਹ ਦੋਹਰੇ ਗੁਰ ਭਾਈ। ਗਿਆਨੀ ਜੀ ਪਾਸੋਂ ਜਿੱਥੇ gurbani ਦੀ ਸੰਥਿਆ ਕੀਤੀ, ਰਾਗੀ ਸਿੰਘ ਦੀ ਰਾਗ ਦੀ ਵਿੱਦਿਆ ਜਿਹੜੀ ਹੈ ਉਹ ਭਾਈ ਸ਼ਾਮ ਸਿੰਘ ਜੀ ਪਾਸੋਂ ਲਈ। ਮਹਾਂਪੁਰਖ ਬੜਾ ਸੋਹਣਾ ਕੀਰਤਨ ਕਰਦੇ ਸੀ। ਉਹਨਾਂ ਦੇ ਵਿਦਿਆਰਥੀ ਨੇ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਹਾਜ਼ਰੀ ਭਰਨੀ। ਉਹਨਾਂ ਨੂੰ ਬੇਨਤੀ ਹੈ ਵੀ ਬਾਬਾ ਸ਼ਾਮ ਸਿੰਘ ਜੀ ਇੱਕ ਰੀਤ ਬੜੀ ਸੋਹਣੀ ਸੁਣਾਉਂਦੇ ਸੀ, ਉਹ ਮੈਨੂੰ ਵੀ ਕਢਾਈ ਸੀ ਪਰ ਭੁੱਲ ਗਈਆਂ ਸੁਰਾਂ। ਪਾੜ ਪੜੋਸਣ ਪੂਛੀ ਲੈ ਨਾਮਾ ਕਾ ਪਹਿਚਾਨ ਛਵਾਈ ਹੋ, ਇਹ ਸ਼ਬਦ ਜੇ ਆਪ ਜੀ ਗਾਇਨ ਕਰਕੇ ਸੁਣਾਓ, ਨਾਲੇ ਬਾਬਾ ਸ਼ਾਮ ਸਿੰਘ ਜੀ ਮਹਾਂਪੁਰਖਾਂ ਦੀ ਹਾਜ਼ਰੀ ਲੱਗੇਗੀ। ਹੋਰ ਵਿਦਵਾਨ ਜਨ ਗਿਆਨੀ ਅਵਤਾਰ ਸਿੰਘ ਜੀ ਰਾਜਪੁਰੇ ਤੋਂ ਆਏ ਆ ਜਥੇ ਸਮੇਤ। ਬਾਬਾ ਨਿਸ਼ਾਨ ਸਿੰਘ ਜੀ ਕਾਰ ਸੇਵਾ ਵਾਲੇ ਬਹਿਰ ਸਾਹਿਬ ਵਾਲੇ ਮਹਾਂਪੁਰਖ ਆਏ, ਜੀਓ ਆਇਆਂ। ਭਾਈ ਹੀਰਾ ਸਿੰਘ ਜੀ ਯਮੁਨਾ ਨਗਰ ਤੋਂ ਆਏ ਹਨ। ਭਾਈ ਰਣਜੀਤ ਸਿੰਘ ਜੀ ਰਾਣਾ ਗੋਂਦਲ ਨਗਰ ਤੋਂ ਆਏ, ਤਿਨਾਂ ਨੂੰ ਜੀਓ ਆਇਆਂ। ਸਿੰਘ ਸਾਹਿਬ ਗਿਆਨੀ ਸਤਨਾਮ ਸਿੰਘ ਜੀ ਮਹਾਨ ਵਿਦਵਾਨ ਗੁਰੂ ਖਾਲਸੇ ਪੰਥ ਦੇ ਜੋਗੇਵਾਲ ਟਕਸਾਲ ਤੋਂ ਆਏ ਹਨ, ਉਹਨਾਂ ਨੂੰ ਵੀ ਜੀਓ ਆਇਆਂ। ਜਥੇਦਾਰ ਬਾਬਾ ਸੰਤਾ ਸਿੰਘ ਜੀ ਮਹਾਂਪੁਰਖ ਨਿਰਮਲੇ ਸੰਪਰਦਾਇ ਤੋਂ, ਕਿਉਂਕਿ ਮਹਾਂਕਵੀ ਜੀ ਨੇ ਗਿਆਨੀ ਸੰਤ ਸਿੰਘ ਜੀ ਪਾਸੋਂ ਵਿੱਦਿਆ ਗ੍ਰਹਿਣ ਕੀਤੀ, ਨਿਰਮਲ ਸੰਪਰਦਾਇ ਭੇਖ ਦੇ ਭੂਸ਼ਣ। ਉਸ ਨਿਰਮਲ ਸੰਪਰਦਾਇ ਵੱਲੋਂ ਮਹਾਂਪੁਰਖ ਬਾਬਾ ਸੰਤਾ ਸਿੰਘ ਜੀ ਆਏ ਤੇ ਇਹਨਾਂ ਨੂੰ ਜੀਓ ਆਓ।